ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਿਨ ਹੈਗਾ ਜੀ ਸੋਮਵਾਰ ਦਾ, ਸਵੇਰ ਦਾ ਟਾਈਮ ਆ। ਤੇ ਕੱਲ ਸ਼ਾਮ ਨੂੰ ਸਾਡੇ ਘਰੇ ਬਹੁਤ ਵੱਡੀ ਖੁਸ਼ਖਬਰੀ ਆਈ ਤੇ ਤੁਸੀਂ ਟਾਈਟਲ ਜਾਂ ਥੰਬਨੇਲ ਦੇਖ ਕੇ ਨਾ ਸਮਝ ਹੀ ਗਏ ਹੋਵੋਗੇ ਵੈਸੇ ਤਾਂ, ਪਰ ਮੇਰਾ ਦਿਲ ਕਰਿਆ ਨਾ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਾਂ। ਤੇ ਆਪਾਂ ਦੂਸਰੇ ਪਾਸੇ ਤੁਹਾਨੂੰ ਕੈਮਰਾ ਕਰਕੇ ਦਿਖਾਉਣੇ ਆ। ਤੇ ਆ ਆਈ ਹੈ ਵੀਰੇ ਆਪਣੇ ਘਰੇ ਖੁਸ਼ੀ। ਤੇ ਖੁਸ਼ੀ ਦੀ ਸਭ ਤੋਂ ਵੱਡੀ ਗੱਲ ਇਹ ਹੈ, ਵੈਸੇ ਤੁਸੀਂ ਸਮਝ ਗਈ ਸਮਝ ਗਏ ਹੋਵੋਗੇ, ਤੇ ਆਪਣੀ ਝੋਟੀ ਨੇ ਦਿੱਤੀ ਹੈ ਕੱਟੀ। ਤੇ ਭਾਈ ਮੈਨੂੰ ਤਾਂ ਨਾ ਵਿਆਹ ਜਿੰਨਾ ਚਾਅ ਚੜਿਆ ਪਿਆ, ਧਰਤੀ ਤੇ ਪੈਰ ਨਹੀਂ ਲੱਗਦਾ ਸਹੁੰ ਲੱਗੇ, ਕਿਉਂਕਿ ਸੋਲਾਂ ਸਤਾਰਾਂ ਮਹੀਨਿਆਂ ਤੋਂ ਹਨਾ ਆਈ ਹੈ ਸਾਡੇ ਘਰੇ ਕੱਟੀ। ਇਸ ਤੋਂ ਬਾਅਦ ਵੀ ਦੇਖੋ ਚਾਰ ਪੰਜ ਸੂਈਆਂ ਆਪਣੇ ਵੀ, ਚਾਰ ਮੱਝਾਂ ਇੱਕ ਗਾਂ, ਤੇ ਉਹਨਾਂ ਨੇ ਚਾਰਾਂ ਨੇ ਕੱਟੇ ਤੇ ਇਹਨੇ ਬੈੜ ਨੇ ਵੀ ਆਪਣੀ ਨੇ ਦਿੱਤੀ ਸੀ ਦਿੱਤਾ ਸੀ ਸੌਰੀ ਬੱਚਾ। ਤੇ ਭਾਈ ਸਤਾਰਾਂ ਸੋਲਾਂ ਸਤਾਰਾਂ ਮਹੀਨਿਆਂ ਤੋਂ ਸਾਡੇ ਘਰੇ ਆ ਗੁਗਲੋ ਜੀ ਆਈ ਆ। ਤੇ ਮੈਨੂੰ ਚਾਅ ਚੜਿਆ ਪਿਆ, ਦੇਖੋ ਨਾ ਪੂਰੀ ਜੈਡ ਬਲੈਕ ਆ। ਤੇ ਤੇ ਕ੍ਰਾਂਤੀ ਦੇ ਹਨਾ ਰਤਨ ਦਾ ਸੀਮਨ ਲੱਗਿਆ ਹੋਇਆ ਸੀ, ਟੀਕਾ ਭਰਾਇਆ ਕਰੋ, ਟੀਕਾ ਭਰਾਇਆ ਸੀ ਭਾਈ ਰਤਨ ਦਾ। ਤੇ ਉਹਦੀ ਮਾਂ ਵਰਗੀ ਹੈ ਜੈਡ ਬਲੈਕ, ਗਾਹਾਂ ਪਹਿਲਾਂ ਇਹਦੀ ਮਾਂ ਵੀ ਪੂਰੀ ਜੈਡ ਬਲੈਕ ਆ। ਤੇ ਕੱਲ ਡਾਕਟਰ ਵੀ ਆਇਆ, ਪਰਸੋਂ ਆਇਆ ਸੀਗਾ। ਮੈਂ ਕਿਹਾ ਵੀਰੇ ਚੁੱਪ ਕਰੀ ਜੇ ਕਾਹਤੋਂ ਬੈਠੀ ਆ, ਮੈਂ ਕਿਹਾ ਕਿਤੇ ਬੁਖਾਰ ਨਾ ਹੋਵੇ, ਚੈੱਕ ਕਰਾਈ। ਉਹ ਕਹਿੰਦਾ ਨਹੀਂ ਬੁਖਾਰ ਤਾਂ ਹੈ ਨਹੀਂ, ਉਹ ਕਹਿੰਦਾ ਹਜੇ ਪੰਦਰਾਂ ਦਿਨ ਨਹੀਂ ਸੂੰਦੀ। ਪਰ ਇਹ ਕੱਲ ਗਿਆਰਾਂ ਤਰੀਕ ਨੂੰ ਸੂ ਪਈ ਸ਼ਾਮ ਨੂੰ ਸਾਢੇ ਪੰਜ ਪੌਣੇ ਛੇ ਵਜੇ। ਤੇ ਵੀਡੀਓ ਤਾਂ ਆਪਾਂ ਨਹੀਂ ਉਹਦੀ ਬਣਾਉਂਦੇ, ਤੁਹਾਡੇ ਨਾਲ ਆਪਣੀ ਖੁਸ਼ੀ ਸਾਂਝੀ ਕਰਦੇ, ਪਰ ਉਦੋਂ ਹੈਗਾ ਸੀ ਜੀ ਧਾਰਾਂ ਦਾ ਟਾਈਮ ਤੇ ਆਪਾਂ ਉਦੋਂ ਧਾਰਾਂ ਚੋ ਰਹੇ ਸੀ। ਬਸ ਮੁੜ ਕੇ ਤੁਹਾਨੂੰ ਪਤਾ ਹੀ ਹੈ ਬਲੈਕ ਆਊਟ ਹੋ ਜਾਂਦਾ ਤੇ ਆਪਾਂ ਵੀਡੀਓ ਨਹੀਂ ਬਣਾ ਪਾਏ। ਇੱਕ ਬਲੈਕ ਆਊਟ ਕਰਕੇ ਮੈਨੂੰ ਆਏ ਵੀ ਸੀਗਾ ਵੀ ਕਿਤੇ ਹਨਾ ਕੋਈ ਰਿਸਕ ਹੀ ਨਾ ਹੋ ਜੇ, ਕਿਉਂਕਿ ਥੋੜ੍ਹਾ ਥੋੜ੍ਹਾ ਭਾਰ ਦਿਖਾਉਂਦੀ ਸੀ ਵੀ ਹਨਾ ਲਾਈਟਾਂ ਵੀ ਬੰਦ ਹੁੰਦੀਆਂ ਵੀ ਤਾਂ ਕਰਕੇ। ਤੇ ਇੱਧਰ ਦੇਖੋ ਭਾਈ ਹਜੇ ਮੇਰਾ ਖਿਲਾਰਾ ਪਿਆ ਪਿਆ, ਤੇ ਹੁਣ ਆਪਾਂ ਕੰਮਾਂ ਦੀ ਵੀ ਲਿਆਉਣੇ ਆ ਨੇਰੀ। ਤੇ ਤੁਹਾਡੇ ਨਾਲ ਇੰਨੀ ਕੁ ਖੁਸ਼ੀ ਸਾਂਝੀ ਕਰਨੀ ਸੀ, ਕਿਉਂਕਿ ਸਾਰੇ ਭੈਣ ਭਰਾ ਵੀ ਕਹਿੰਦੇ ਸੀ ਨਾ ਵੀ ਕੱਟੀ ਦੇ ਦੇ ਮੱਝ, ਤੇ ਉਹ ਆ ਇਹਦੀ ਮਾਂ ਪਹਿਲਾਂ, ਉਹਦੇ ਪਹਿਲੇ ਸੂਏ ਕੱਟੀ ਦਿੱਤੀ ਸੀ। ਤੇ ਡਾਕਟਰ ਕਹਿੰਦਾ ਹਨਾ ਇਹਦੇ ਥਣ ਛੋਟਿਆਂ ਦੀ ਵਜ੍ਹਾ ਵੀ ਇਹਦਾ ਹਨਾ ਜਿਹੜੀ ਛੋਟੀ ਉਮਰ 'ਚ ਹੈ ਨਾ ਵੀ ਇਹ ਨਵੀਂ ਹੋ ਗਈ, ਉਹੀ ਹੈ। ਤੇ ਇਹ ਹਨਾ ਸਤਾਰਾਂ ਮਹੀਨਿਆਂ ਦੀ ਬਣ ਗਈ ਸੀਗੀ ਵਿਚਾਰੀ, ਛੋਟ ਹੋਈ ਆ ਉਮਰ ਦੀ, ਤੇ ਥੋੜੀ ਥੋੜੀ ਔਲ ਜੀ ਕਰਦੀ ਆ। ਤੇ ਚਲੋ ਹਨਾ ਟਿਕ ਜੂ ਵਿਚਾਰੀ। ਤੇ ਭਾਈ ਮੈਨੂੰ ਤਾਂ ਹੋਈ ਪਈ ਬਾਹਲੀ ਬਾਹਲੀ ਖੁਸ਼ੀ, ਤੇ ਪ੍ਰਮਾਤਮਾ ਸਭ ਦੇ ਘਰੇ ਦੁੱਧ ਪੁੱਤ ਦੀਆਂ ਦਾਤਾਂ ਬਖਸ਼ੇ।
ਤੇ ਹਾਏ, ਮੈਥੋਂ ਤਾਂ ਨਾ ਸਹੁੰ ਲੱਗੇ ਚਾਅ ਨਹੀਂ ਚੱਕਿਆ ਜਾਂਦਾ। ਕੱਲ੍ਹ ਮੈਂ ਬਾਰੀ ਬਾਰੀ ਦੇਖੀ ਜਾਵਾਂ, ਹਾਏ ਕੱਟੀ ਆ ਕੱਟੀ ਆ, ਮੈਨੂੰ ਯਕੀਨ ਨਾ ਆਵੇ। ਚਲੋ ਜੀ, ਇਹੀ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਨੀ ਸੀ ਤੇ ਆਪਾਂ ਹੁਣ ਕਰ ਲਈਏ ਕੰਮ ਧੰਦਾ। ਤੇ ਆਪਾਂ ਹੁਣ ਗੱਲ ਕਰ ਇੱਕ ਗੱਲ, ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਗਲਤੀ ਆਪਾਂ ਕਰੀ ਆ ਉਹ ਇਹ ਮਤਲਬ ਕਿ ਉਹ ਦੂਸਰੀ ਕੱਟੀ ਦੇ ਆਪਾਂ ਪਹਿਲਾਂ ਸੋਚਿਆ ਸੀ ਏ ਆਈ ਕਰਵਾ ਦਈਏ, ਪਰ ਹਜੇ ਨਹੀਂ ਕਰਵਾਉਂਦੇ ਵੀ ਛੋਟਿਆਂ ਨੂੰ ਵੀ ਜ਼ਿਆਦਾ ਪ੍ਰੋਬਲਮ ਆਉਂਦੀਆਂ। ਤੇ ਇਹ ਵੀ ਆਪਣੀ ਹੀਟ 'ਚ ਆਈ ਹੋਈ ਆ, ਦੇਖੋ ਨਾ ਤਾਰਾਂ ਦੀ ਜਾਂਦੀ ਆ। ਤੇ ਦੇਣੇ ਇਹਦੇ ਸ਼ਾਮ ਨੂੰ ਟੀਕਾ ਭਰਾਉਣੇ ਆ ਜਾਂ ਕੱਲ੍ਹ ਨੂੰ ਸਵੇਰੇ। ਤੇ ਚਲੋ ਵਾਹਿਗੁਰੂ ਜੀ ਹਨਾ, ਹੁਣ ਤਾਂ ਬਸ ਇਹਦੀ ਮਾਂ ਵੀ ਕੱਟੀ ਦੇ ਦੇ ਹਨਾ, ਖੁਸ਼ੀਆਂ ਹੀ ਲਿਆਉਣ ਪਰਮਾਤਮਾ ਕਰੇ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਹੁਣ ਕਿਸੇ ਹੋਰ ਵੀਡੀਓ 'ਚ। ਤੇ ਆਹ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਬਈ, ਮੈਨੂੰ ਤਾਂ ਸਹੁੰ ਲੱਗੇ ਬਾਹਲੀ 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 ਖੁਸ਼ੀ ਹੋਈ। ਕੱਲ੍ਹ ਬੱਚਿਆਂ ਨੂੰ ਵੀ ਕਹੀ ਜਾਵਾਂ ਅਰਦਾਸਾਂ ਬੇਨਤੀਆਂ ਕਰੋ ਸਾਰੇ ਭਾਈ, ਛੋਟੇ ਛੋਟੇ ਬੱਚਿਆਂ ਨੇ ਅਰਦਾਸਾਂ ਕਰੀਆਂ ਸਾਡੇ ਘਰੇ ਇੱਥੇ। ਮੈਂ ਕਿਹਾ ਤੁਸੀਂ ਸੁੱਖ ਹੋ ਵੀ ਭਾਈ ਕੱਟੀ ਦੇ ਦੇ, ਮੈਨੂੰ ਕਹਿੰਦੇ ਵੀ ਪਾਰਟੀ ਕਰੂੰ ਤੁਹਾਨੂੰ। ਕਹਿੰਦੇ ਆਂਟੀ ਮੁੱਕਰੀ ਨਾ। ਮੈਂ ਕਿਹਾ ਬਈ ਇਹ ਗੱਲ ਤੋਂ ਨਹੀਂ ਮੁੱਕਰਦੀ ਮੈਂ। ਫਿਰ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਕਰੀ ਪਾਰਟੀ। ਮੈਂ ਕਿਹਾ ਲੈ ਭਈ ਖਾ ਲਿਆਓ ਖਾਣ ਚੀਜ਼ੀ ਦੁਕਾਨ ਤੋਂ। ਤੇ ਕਿਉਂਕਿ ਨਾ ਜਿਹਦੇ ਘਰੇ ਪਸ਼ੂ ਰੱਖੇ ਆ ਨਾ, ਉਹ ਸਮਝ ਸਕਦੇ ਆ ਮੇਰੀ ਖੁਸ਼ੀ ਨੂੰ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਹੁਣ ਕਿਸੇ ਹੋਰ ਵੀਡੀਓ 'ਚ, ਕਿਤੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ। ਚੱਲ ਸੋਫੀ, ਚਲੋ ਜੀ, ਬਾਏ।